ਸਤਿ ਸ਼੍ਰੀ ਅਕਾਲ ਦੋਸਤੋ, ਜ਼ੁਕਾਮ ਵਾਲਾ ਫਾਰਮੂਲਾ ਬਹੁਤ ਵਾਰੀ ਅਸੀਂ ਸ਼ੇਅਰ ਵੀ ਕੀਤਾ ਹੈ, ਹੋਰ ਵੀ ਕਈ ਫਾਰਮੂਲੇ ਸ਼ੇਅਰ ਕੀਤੇ ਆ, ਪਰ ਹੁਣ ਅਸੀਂ ਤੁਹਾਡੇ ਸਾਹਮਣੇ ਫਾਰਮੂਲੇ ਬਣਾ ਕੇ ਵੀ ਦਿਖਾਵਾਂਗੇ, ਕਿਉਂਕਿ ਕਈ ਵਾਰੀ ਕੀ ਹੁੰਦਾ, ਫਾਰਮੂਲੇ ਨਹੀਂ ਸਮਝ ਆਉਂਦੇ ਵੀ ਕਿਸ ਤਰ੍ਹਾਂ ਬਣਾਉਣੇ। ਪਹਿਲੀ ਚੀਜ਼ ਆਪਾਂ ਇਹਦੇ ਵਿੱਚ ਕੀ ਲੈ ਰਹੇ ਆ, ਇਹ 50 ਗ੍ਰਾਮ ਮਿਸ਼ਰੀ ਆ, ਇਹ ਆਪਾਂ ਮਾਮ ਦਸਤੇ ਚ ਪਾ ਲਈ। ਦੂਜੀ ਚੀਜ਼ ਆਪਣੀ ਆ ਗਈ ਸੌਂਫ, 30 ਗ੍ਰਾਮ ਸੌਂਫ ਲੈਣੀ ਆ, ਜਿਹੜੇ ਆਪਣੇ ਆਮ ਘਰਾਂ 'ਚ ਸੌਂਫ ਹੁੰਦੀ ਆ ਉਹੀ 30 ਗ੍ਰਾਮ ਲੈ ਲਈ। ਨਾਲ ਆਪਾਂ ਲੈ ਲਈ ਕਾਲੀ ਮਿਰਚ ਸਾਬਤ, ਇਹ ਵੀ ਲੈਣੀ ਆ 30 ਗ੍ਰਾਮ। ਨਾਲ ਆਪਾਂ ਇਹਦੇ ਲੈ ਲਈ ਖਸਖਸ, 100 ਗ੍ਰਾਮ ਖਸਖਸ ਲੈਣੀ ਆ। 100 ਗ੍ਰਾਮ ਬਦਾਮ ਲੈਣੇ ਆ। ਅੱਗੇ ਸਿਆਲ ਆ ਰਹੀ ਹੈ, ਨਾਲੇ ਸਿਆਲ ਦੇ ਵਿੱਚ ਪ੍ਰੋਟੀਨ ਦਾ ਬਹੁਤ ਵਧੀਆ ਸਾਧਨ ਬਣੂਗਾ ਤੇ ਅੱਖਾਂ ਵਾਸਤੇ ਵੀ ਵੈਸੇ ਬੜੀਆ ਵਧੀਆ ਕੰਮ ਕਰਦੇ। ਤੇ 100 ਗ੍ਰਾਮ ਚਨੇ, ਇਹ ਵੀ ਇੱਕ ਪ੍ਰੋਟੀਨ ਦਾ ਬਹੁਤ ਚੰਗਾ ਸੋਰਸ ਆ। ਇਹ ਸਾਰੀਆਂ ਚੀਜ਼ਾਂ ਇੱਕ ਚੀਜ਼ 'ਚ ਪਾ ਲੀਆਂ ਨੇ। ਹੁਣ ਆਪਾਂ ਇਹਨੂੰ ਸਾਰਿਆਂ ਨੂੰ ਕੁੱਟ ਕੇ ਇਹਦਾ ਆਪਾਂ ਪਾਊਡਰ ਫਾਰਮ ਕ੍ਰੀਏਟ ਕਰਾਂਗੇ। ਸੋ ਇਸ ਤਰ੍ਹਾਂ ਜਦੋਂ ਆਪਾਂ ਇਹਨੂੰ ਪੀਸ ਲੈਨੇ ਆ, ਹਜੇ ਵੀ ਇਹਦੇ ਵਿੱਚ ਕੁਝ ਚੀਜ਼ਾਂ ਜਿਵੇਂ ਅਧੂਰੀਆਂ ਰਹਿ ਗਈਆਂ ਨੇ, ਤਾਂ ਇਹ ਇਸ ਤਰ੍ਹਾਂ ਦੀ ਪਾਊਡਰ ਫਾਰਮ ਬਣ ਜਾਏਗਾ। ਹੁਣ ਕਈਆਂ ਦਾ ਸਵਾਲ ਆਏਗਾ ਵੀ ਕੀ ਅਸੀਂ ਇਹਨੂੰ ਘਰੇ ਮਿਕਸੀ ਦੇ ਵਿੱਚ ਬਣਾ ਸਕਦੇ ਹਾਂ? ਤਾਂ ਬਿਲਕੁਲ ਤੁਸੀਂ ਮਿਕਸੀ ਦੇ ਵਿੱਚ ਪਾ ਕੇ ਵੀ ਬਣਾ ਸਕਦੇ ਹੋ ਇਹ ਸਾਰੀਆਂ ਚੀਜ਼ਾਂ ਨੂੰ। ਹੁਣ ਤੁਸੀਂ ਕਰਨਾ ਕੀ ਆ, ਇਹਦਾ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਖਾਣਾ ਸ਼ੁਰੂ ਕਰਨਾ ਆ। ਇਹ ਕਿਹੜੇ ਲੋਕਾਂ ਵਾਸਤੇ ਆ? ਜਿਨ੍ਹਾਂ ਨੂੰ ਜ਼ੁਕਾਮ ਦੀ ਦਿੱਕਤ ਹੋਵੇ, ਕੰਨਾਂ ਦੇ ਵਿੱਚ ਭਾਰੀਪਨ, ਰੇਸ਼ਾ ਭਰਿਆ ਭਰਿਆ ਮਹਿਸੂਸ ਹੁੰਦਾ ਹੋਵੇ, ਜਾਂ ਸਵੇਰੇ ਉੱਠਦੇ ਸਾਰ ਲਗਾਤਾਰ ਛਿੱਕਾਂ ਆਉਂਦੀਆਂ ਹੋਣ, ਉਹਨਾਂ ਵਾਸਤੇ ਇਹ ਫਾਰਮੂਲਾ ਦੀ ਬੈਸਟ ਆ।